ਦੋਸਤੋ, ਤੁਸੀਂ ਇੱਕ ਕਹਾਵਤ ਤਾਂ ਸੁਣੀ ਹੋ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੂੰਗੀ। ਸਾਰਾ ਕੰਮ ਸਮਝਾ ਕੇ ਤਾਂ ਮੈਨੂੰ ਦੇ ਕੇ ਜ਼ਿੰਮੇਵਾਰੀ ਹਸਬੈਂਡ ਚੱਲੇ ਚੰਡੀਗੜ੍ਹ ਨੂੰ ਵਾਪਸ। ਇਹ ਤਾਂ ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਦੱਸਿਆ ਸੀ ਕਿ ਅਸੀਂ ਜਗ੍ਹਾ ਲਈ ਆ ਆਪਣੇ ਘਰ ਦੇ ਬਿਲਕੁਲ ਨੇੜੇ, ਤੇ ਨਾਲ ਦੇ ਨਾਲ ਹੀ ਜਗ੍ਹਾ ਦਾ ਕਰਨਾ ਕੰਮ ਸ਼ੁਰੂ। ਇਸ ਲਈ ਹਸਬੈਂਡ ਜਾਣ ਤੋਂ ਪਹਿਲਾਂ ਸਾਰਾ ਕੁਝ ਸਮਝਾ ਗਿਆ ਕਿ ਕੀ ਕੀ ਕੰਮ ਕਰਵਾਉਣਾ ਹੈ ਤੁਸੀਂ। ਹੁਣ ਮੇਰੇ ਸਿਰ ਤੇ ਜ਼ਿੰਮੇਵਾਰੀ ਹੋਰ ਪੈ ਗਈ ਆ। ਚੱਲ ਕੋਈ ਗੱਲ ਨਹੀਂ, ਹੁਣ ਜ਼ਿੰਮੇਵਾਰੀ ਪਈ ਤਾਂ ਚੁੱਕਣੀ ਤਾਂ ਪੈਣੀ ਹੈ। ਇੰਨੇ ਨੂੰ ਆ ਗਏ ਸੀ ਇੱਟਾਂ ਵਾਲੇ ਇੱਟਾਂ ਲੈ ਕੇ, ਤੇ ਮੈਂ ਘਰ ਆ ਗਈ ਆ ਚਾਹ ਬਣਾਉਣ ਉਹਨਾਂ ਲਈ। ਤੇ ਫਿਰ ਮੈਂ ਲੈ ਕੇ ਗਈ ਸਾਰਿਆਂ ਲਈ ਚਾਹ ਬਣਾ ਕੇ। ਮਿਸਤਰੀ ਗਏ ਸੀ ਅਲੱਗ ਤੇ ਥੋੜਾ ਸਮਾਨ ਆ ਗਿਆ, ਥੋੜਾ ਸਮਾਨ ਰਹਿੰਦਾ ਆ। ਤੇ ਡੈਡੀ ਜੀ ਸੀਗੇ, ਕਹਿੰਦੇ ਮੈਂ ਵਿਹਲੇ ਬੈਠੇ ਕੀ ਕਰਨਾ, ਮੈਂ ਰੋੜੀ ਕੁੱਟ ਦਿੰਨਾ ਆ, ਜੋ ਕਿ ਨੀਆਂ ਦੇ ਵਿੱਚ ਪੈਣੀ ਆ। ਮੰਨਤ ਤੇ ਉਹਦੀ ਫਰੈਂਡ ਤਾਂ ਖੇਡਣ ਹੀ ਲੱਗ ਗਈ, ਕਹਿੰਦੇ ਅਸੀਂ ਨੀਆਂ ਦੇ ਵਿੱਚ ਰੇਲ ਗੱਡੀ ਖੇਡਣੀ ਆ। ਮੈਂ ਕਿਹਾ ਕੋਈ ਨਾ ਖੇਡ ਲਓ ਪੁੱਤ, ਤੁਹਾਡੇ ਖੇਡਣ ਦੇ ਦਿਨ ਆ, ਕਿਉਂਕਿ ਇਹ ਉਮਰ ਦੁਬਾਰਾ ਨਹੀਂ ਮਿਲਣੀ ਹੈਗੀ। ਜਦੋਂ ਬਚਪਨ ਲੰਘ ਗਿਆ ਬਸ ਫਿਰ ਤਾਂ ਜ਼ਿੰਮੇਵਾਰੀਆਂ ਹੀ ਪੈਂਦੀਆਂ। ਮੈਂ ਵੇਟ ਕਰਦੀ ਪਈ ਕਿ ਥੋੜਾ ਸਮਾਨ ਆ ਗਿਆ ਤੇ ਥੋੜਾ ਸਮਾਨ ਘਰ ਬਣਾਉਣ ਦਾ ਰਹਿ ਗਿਆ ਹੈ। ਮੈਂ ਕਿਹਾ ਜਲਦੀ ਜਲਦੀ ਉਹ ਵੀ ਆ ਜਾਵੇ ਤਾਂ ਜੋ ਅਸੀਂ ਕੰਮ ਸ਼ੁਰੂ ਕਰੀਏ। ਨੀਆਂ ਪੱਟ ਕੇ ਉਹਦੇ ਵਿੱਚ ਰੋੜੀ ਪਾ ਦਿੱਤੀ ਤੇ ਇੰਨੇ ਨੂੰ ਜੋ ਬਾਕੀ ਸਮਾਨ ਰਹਿੰਦਾ ਸੀ ਉਹ ਵੀ ਆ ਗਿਆ, ਰੇਤਾ, ਬਜਰੀ, ਸੀਮੈਂਟ ਵਗੈਰਾ ਸਾਰਾ ਸਮਾਨ ਲਹਾ ਕੇ ਰੱਖ ਲਿਆ ਇੱਕ ਪਾਸੇ। ਮੈਨੂੰ ਸੀਗਾ ਕਿ ਚਲੋ ਜਲਦੀ ਜਲਦੀ ਸਮਾਨ ਆ ਜਾਵੇ ਤਾਂ ਜੋ ਮੇਰੀ ਅੱਧੀ ਟੈਨਸ਼ਨ ਖਤਮ ਹੋਵੇ ਸਮਾਨ ਲਿਆਉਣ ਦੀ। ਜਦੋਂ ਸਾਰਾ ਸਮਾਨ ਆ ਗਿਆ ਫਿਰ ਮੈਂ ਭਾਜੀ ਨੂੰ ਦਿੱਤੇ ਪੈਸੇ, ਮੈਂ ਕਿਹਾ ਗਿਣ ਲਓ ਹੁਣੀ ਮੇਰੇ ਸਾਹਮਣੇ ਪੂਰੇ ਆ। ਪੈਸੇ ਦੇਣ ਤੋਂ ਬਾਅਦ ਮੈਂ ਚੱਲ ਗਈ ਸ਼ਹਿਰ ਨੂੰ ਤੇ ਉੱਥੋਂ ਲੈ ਕੇ ਆਂਦੀ ਮਠਿਆਈ। ਸਾਹਮਣੇ ਪਏ ਲੱਡੂਆਂ ਨੂੰ ਦੇਖ ਕੇ ਉਹ ਗਾਣਾ ਯਾਦ ਆ ਗਿਆ, ਉਹਨਾਂ ਘਰੇ ਦੋ ਲੱਡੂ ਵੱਧ ਦਈ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਮੇਰਾ ਮੰਨਣਾ ਤਾਂ ਇਹ ਆ ਕਿ ਉਹਨਾਂ ਦੇ ਘਰ ਪੂਰਾ ਲੱਡੂਆਂ ਦਾ ਡੱਬਾ ਦੇ ਕੇ ਆਓ। ਚਲੋ ਛੱਡੋ ਪਰੇ ਫਾਲਤੂ ਦੀਆਂ ਗੱਲਾਂ ਨੂੰ, ਅਸੀਂ ਰੱਖਦੇ ਆਪਣੇ ਘਰ ਦਾ ਨੀਂਹ ਪੱਥਰ। ਮਠਿਆਈ ਦਾ ਡੱਬਾ ਦੇ ਦਿੱਤਾ ਮਿਸਤਰੀ ਅੰਕਲ ਨੂੰ ਤੇ ਉਹਨਾਂ ਨੇ ਕਰਨੀ ਅਰਦਾਸ, ਤੇ ਫਿਰ ਅਸੀਂ ਸਾਰਿਆਂ ਦਾ ਮੂੰਹ ਮਿੱਠਾ ਕਰਾਵਾਂਗੇ। ਇੰਨਾ ਅਰਦਾਸ ਹੁੰਦੀ ਪਈ ਹੈ ਨਾ, ਮੈਂ ਤੁਹਾਨੂੰ ਦੱਸਾਂ, ਇੱਕ ਨਾ ਕਹਾਵਤ ਆ, ਉਹ ਨਾ ਕਾਫੀ ਜਣੇ ਨਾ ਮਤਲਬ ਕਿ ਮੇਰੇ ਮੂੰਹ ਤੇ ਮੈਨੂੰ ਹੀ ਸੁਣਾਉਂਦੇ ਹੁੰਦੇ, ਕਹਿੰਦੇ ਕਿ ਇੱਕ ਬੰਦਾ ਹੁੰਦਾ ਨਾ ਜੋ ਉਹਦਾ ਕੰਮ ਨਾ ਸਿਰਫ ਕਮਾਉਣ ਦਾ ਹੁੰਦਾ ਕਿ ਉਹ ਕਮਾ ਕੇ ਤੁਹਾਨੂੰ ਦੇ ਸਕਦਾ ਆ, ਕਿ ਜੋ ਔਰਤ ਹੁੰਦੀ ਆ ਘਰ ਦੀ ਹੈ ਨਾ, ਉਹਨੇ ਨਾ ਸਾਂਭਣ ਦੀ ਜ਼ਿੰਮੇਵਾਰੀ ਉਹਦੀ ਹੁੰਦੀ ਆ, ਕਿ ਉਸਦੇ ਹੱਥ ਦੇ ਵਿੱਚ ਹੀ ਹੁੰਦਾ ਸਾਰਾ ਕੁਝ, ਕਿ ਜੋ ਪੈਸੇ ਵੀ ਹੁੰਦੇ ਆ ਜਾਂ ਘਰ ਨੂੰ ਕਿੱਦਾਂ ਚਲਾਉਣਾ ਆ ਹਨਾ, ਜਾਂ ਘਰ ਕਿੱਦਾਂ ਬਣਾਉਣਾ ਆ, ਕਿੱਦਾਂ ਖਰਚੇ ਕਰਨੇ, ਘਰ ਨੂੰ ਵਸਾਉਣਾ ਆ ਜਾਂ ਉਜਾੜਨਾ, ਮਤਲਬ ਕਿ ਇਹ ਸਾਰਾ ਨਾ ਉਸਦੇ ਵੱਸ ਦੇ ਵਿੱਚ ਹੁੰਦਾ ਹੈ। ਤੇ ਮੈਨੂੰ ਆਂਟੀ ਹੁਣੀ ਕਹਿੰਦੇ ਸੀ ਕਿ ਸਾਨੂੰ ਬਹੁਤ ਖੁਸ਼ੀ ਹੋਈ ਆ ਵੀ ਤੈਨੂੰ ਦੇਖ ਕੇ, ਵੀ ਤੂੰ ਜਦੋਂ ਵੀ ਜਦੋਂ ਦੀ ਆਈ ਆ ਹਨਾ, ਕੀ ਹਾਲ ਸੀਗੇ ਸਾਡੇ ਘਰ ਦੇ, ਤੁਸੀਂ ਸਾਰਿਆਂ ਨੇ ਨੈੱਟ ਤੇ ਦੇਖੇ ਹੀ ਆ, ਕਿ ਤੂੰ ਆਪਣਾ ਘਰ ਸਾਰਾ ਬਣਾਇਆ, ਵੀ ਸਾਨੂੰ ਬਹੁਤ ਖੁਸ਼ੀ ਹੁੰਦੀ ਤੇ ਬਹੁਤ ਮਾਣ ਆ ਤੇਰੇ ਤੇ। ਹੁਣ ਤੁਸੀਂ ਇਹ ਨਾ ਕਿਹੋ ਕਿ ਮੈਂ ਆਪਣੀ ਤਾਰੀਫ ਕਰਦੀ ਪਈ ਆ, ਇਹ ਮੈਨੂੰ ਨਾ ਸੁਣਨ ਨੂੰ ਮਿਲਿਆ ਆ ਕਾਫੀ ਜਣਿਆਂ ਕੋਲੋਂ ਪਿੰਡ ਦੇ ਵਿੱਚੋਂ। ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹ ਗੱਲ ਸੱਚ ਆ। ਇੰਨੇ ਨੂੰ ਅਰਦਾਸ ਹੋ ਗਈ ਸੀ ਖਤਮ ਤੇ ਅੰਕਲ ਬੋਲਦੇ ਪਏ ਕਿ ਤੁਸੀਂ ਦੋਵੇਂ ਜਣੇ ਇੱਟਾਂ ਰੱਖ ਦਿਓ ਆਪਣੇ ਘਰ ਦੇ ਨੀਂਹ ਦੇ ਵਿੱਚ। ਤੇ ਮੈਂ ਸਭ ਤੋਂ ਪਹਿਲਾਂ ਡੈਡੀ ਜੀ ਨੂੰ ਬੋਲਿਆ ਕਿ ਡੈਡੀ ਜੀ ਤੁਸੀਂ ਰੱਖ ਦਿਓ ਇੱਟਾਂ ਸਭ ਤੋਂ ਪਹਿਲਾਂ ਨੀਂਹ ਦੇ ਵਿੱਚ। ਤੇ ਡੈਡੀ ਨੇ ਰੱਖਿਆ ਤਿੰਨ ਇੱਟਾਂ ਤੇ ਬਾਕੀ ਦੀਆਂ ਦੋ ਇੱਟਾਂ ਮੈਂ ਰੱਖੀਆਂ ਤੇ ਘਰ ਦੀ ਨੀਂਹ ਰੱਖੋਗੀ। ਬਾਕੀ ਕੰਮ ਹੁਣ ਸਾਰਾ ਮਿਸਤਰੀ ਅੰਕਲ ਦਾ ਆ। ਚਲੋ ਹੁਣ ਆਪਾਂ ਜਲਦੀ ਜਲਦੀ ਸਾਰਿਆਂ ਦਾ ਮੂੰਹ ਮਿੱਠਾ ਕਰਵਾ ਦਈਏ। ਮੱਥਾ ਟੇਕਣ ਤੋਂ ਬਾਅਦ ਫਿਰ ਮੈਂ ਸਾਰਿਆਂ ਨੂੰ ਵੰਡੀ ਮਠਿਆਈ। ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਪੇਜ ਮੇਰੇ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਕਰ ਦਿਓ like, share, comment. Bye bye.